ਔਖਾ ਆ। ਤੇ ਜਿਹੜੇ ਮਤਲਬ ਬਿਨਾਂ ਪੇਪਰਾਂ ਤੋਂ ਆ ਬੰਦੇ, ਜਿਹੜੇ ਜਿਨ੍ਹਾਂ ਕੋਲ ਪੇਪਰ ਹੈਗੇ ਆ ਜਾਂ ਜਿਨ੍ਹਾਂ ਦੇ ਕੰਮ ਸਿੱਖੇ ਹੋਏ ਆ ਨਾ, ਤੇ ਜਿੱਦਾਂ ਕਿ ਕੋਈ ਵੀ ਕੰਮ ਜਾਣਦੇ ਆ, ਉਹਨਾਂ ਦਾ ਫਿਰ ਵੀ ਕਿਤੇ ਨਾ ਕਿਤੇ ਜਿਹੜਾ ਕੀ ਆ ਹੱਥ ਅੜ ਜਾਂਦਾ ਵਾ, ਕੰਮ ਚੱਲੀ ਜਾਂਦਾ ਆ, ਕੰਮ ਬੰਦੇ ਕਰੀ ਜਾਂਦੇ ਆ। ਪਰ ਫਿਰ ਵੀ ਜਿਹੜਾ ਹੁਣ ਜਿਹੜੇ ਆ ਬਹੁਤ ਜ਼ਿਆਦਾ ਲੋਕ ਆ ਚੁੱਕੇ ਆ ਹਰੇਕ ਕੰਟਰੀ ਤੋਂ। ਜਿੱਦਾਂ ਕਿ ਪਹਿਲਾਂ ਪੁਰਤਗਾਲ ਜਾਂਦੇ ਹੁੰਦੇ ਸੀ ਲੋਕ ਵੀ ਉੱਥੇ ਪੇਪਰ ਲੈਣੇ ਆ, ਇਸੇ ਕਰਕੇ ਪੇਪਰ ਲੈਣ ਦੇ ਕਰਕੇ ਇੱਥੇ ਆਉਣ ਡਏ ਆ ਲੋਕ ਹੁਣ ਸਪੇਨ ਦੇ ਵਿੱਚ। ਕੋਈ ਇਟਲੀ ਗਿਆ ਵਾ ਪਹਿਲਾਂ, ਇਟਲੀ ਤੋਂ ਇੱਥੇ ਆ ਰਿਹਾ ਵਾ, ਕਿਉਂਕਿ ਇਟਲੀ ਦੇ ਵਿੱਚ ਵੀ ਲੰਬਾ ਪ੍ਰੋਸੈਸ ਆ ਪੇਪਰਾਂ ਦਾ, ਹੈ ਨਾ, ਤੇ ਉਹ ਵੀ ਇੱਥੇ ਆ ਰਿਹਾ ਵਾ। ਜੇ ਕੋਈ ਹੋਰ ਕੰਟਰੀ, ਸਰਬੀਆ ਤੋਂ ਜਾਂ ਇੰਡੀਆ ਤੋਂ ਡਾਇਰੈਕਟ, ਕੋਈ ਪਾਕਿਸਤਾਨ ਤੋਂ ਜਾਂ ਕਿਤੇ ਹੋਰਾਂ ਕੰਟਰੀਆਂ ਤੋਂ ਆ ਰਿਹਾ, ਉਹ ਸਾਰੇ ਇੱਥੇ ਹੀ ਆ ਰਹੇ ਆ। ਇਹਦੇ ਵਿੱਚ ਜਿਹੜਾ ਮੇਨ ਵੱਡਾ ਕਾਰਨ ਇਹ ਹੈ ਵੀ ਬਹੁਤ ਜ਼ਿਆਦਾ ਇਕੱਠ ਹੋ ਰਿਹਾ ਵਾ, ਬਹੁਤ ਜ਼ਿਆਦਾ ਲੋਕ ਇੱਥੇ ਸਪੇਨ ਦੇ ਵਿੱਚ ਆ ਰਹੇ ਆ। ਇਸ ਕਰਕੇ ਜਿਹੜੇ ਕੰਮ ਤੇ ਕਿਰਾਏ, ਜਿਹੜੀ ਰਹਿਣ ਰਿਹਾਇਸ਼, ਇਹਦਾ ਵੀ ਬਹੁਤ ਜ਼ਿਆਦਾ ਜਿਹੜੀ ਪ੍ਰੋਬਲਮ ਆ ਚੁੱਕੀ ਆ। ਰਿਹਾਇਸ਼ਾਂ ਵੀ ਨਹੀਂ ਮਿਲ ਰਹੀਆਂ। ਜੇ ਕਿਸੇ ਨੇ ਬੰਦੇ ਨੇ ਕਿਰਾਇਆ ਲੈਣਾ ਹੈ, ਕਿਰਾਏ 'ਤੇ ਜਿਹੜਾ ਘਰ ਲੈਣਾ ਵਾ, ਜੇ ਕੋਈ ਪੱਕੇ ਬੰਦੇ ਵੀ ਆ, ਉਹਨਾਂ ਨੇ ਜਿਹੜਾ ਘਰ ਲੈਣਾ ਵਾ, ਉਹ ਵੀ ਜਿਹੜੇ ਆ ਕਿਰਾਏ 'ਤੇ ਨਹੀਂ ਮਿਲ ਰਿਹਾ, ਕਿਉਂਕਿ ਇੰਨੀ ਜ਼ਿਆਦਾ ਸ਼ਾਰਟੇਜ ਆ ਗਈ ਆ ਵੀ ਜਿਹੜੇ ਇੱਥੋਂ ਦਾ ਜਿਹੜਾ ਇਸ ਟਾਈਮ ਦਾ ਜਿਹੜਾ ਮਾਹੌਲ ਬਣ ਚੁੱਕਿਆ ਇੱਦਾਂ ਦਾ ਵੀ ਜਿਹੜਾ ਬੰਦਿਆਂ ਨੂੰ ਰਹਿਣ ਵਾਸਤੇ ਰਿਹਾਇਸ਼ ਤੇ ਜਿਹੜੇ ਕਿਰਾਏ 'ਤੇ ਜੇਕਰ ਘਰ ਲੈਣਾ ਵਾ ਤਾਂ ਉਹ ਵੀ ਨਹੀਂ ਜਿਹੜਾ ਕਿ ਜਲਦੀ ਮਿਲ ਰਿਹਾ। ਜੇਕਰ ਕੋਈ ਮਿਲਦਾ ਹੀ ਆ, ਬਹੁਤ ਜ਼ਿਆਦਾ ਕਿਰਾਇਆ ਵਾ, 1500 ਯੂਰੋ, 1600 ਯੂਰੋ, ਇੱਥੇ ਤੱਕ ਦਾ ਜਿਹੜਾ ਕਿਰਾਇਆ ਹੈਗਾ ਵਾ, ਜਿਹੜਾ ਕਿ ਆਪਾਂ ਨਹੀਂ ਦੇ ਸਕਦੇ।